ਮੈਂ ਤੁਹਾਡਾ ਆਪਣਾ ਰਿਪੋਰਟਰ ਯਸ਼ਪਾਲ NEWS91PUNJAB ਤੋਂ। ਸਾਹਨੇਵਾਲ ਨਵੀਂ ਦਾਣਾ ਮੰਡੀ ਵਿੱਚ ਅੱਜ ਪਹੁੰਚੇ ਨੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ, ਹੇਮਰਾਜ ਰਾਜੀ ਮਾਰਕੀਟ ਕਮੇਟੀ ਦੇ ਚੇਅਰਮੈਨ, ਜਿਨ੍ਹਾਂ ਵੱਲੋਂ ਰੁੱਖ ਲਗਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਅੱਜ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ, ਤੁਸੀਂ ਦੇਖ ਸਕਦੇ ਹੋ ਕਿ ਅੱਜ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ, ਹੇਮਰਾਜ ਰਾਜੀ ਜੀ, ਸਮੂਹ ਕੌਂਸਲਰ ਸਾਹਿਬਾਨ, ਆੜਤੀਏ ਸਾਹਿਬਾਨ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੀ ਇੱਥੇ ਪਹੁੰਚੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਆਓ ਗੱਲਬਾਤ ਵੀ ਕਰਦੇ ਹਾਂ, ਇਹ ਮੁਹਿੰਮ ਕਿੰਨੇ ਚਿਰ ਜਾਰੀ ਰਹੇਗੀ ਅਤੇ ਇਸ ਦੇ ਨਾਲ-ਨਾਲ ਪੁੱਛਦੇ ਹਾਂ ਕੀ ਕੀ ਪ੍ਰਬੰਧ ਕੀਤੇ ਗਏ ਨੇ ਤੇ ਇਸ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕੀਤੀ ਜਾਵੇਗੀ।
ਜਦ ਬੂਟੇ ਲਾਉਣ ਦਾ ਕੰਮ ਕੀਤਾ, ਇਹਨੂੰ ਲੈ ਕੇ ਕੀ ਕਹਿਣਾ ਤੁਹਾਡਾ ਜੀ?
ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਜੀ।
ਅੱਜ ਸਾਡੇ ਦਾਣਾ ਮੰਡੀ ਸਾਹਨੇਵਾਲ ਦੇ ਚੇਅਰਮੈਨ ਹੇਮਰਾਜ ਰਾਜੀ ਜੀ, ਸਾਹਨੇਵਾਲ ਦੇ ਪ੍ਰਧਾਨ ਆੜ੍ਹਤੀ ਸਾਰੇ ਸਾਹਿਬਾਨ, ਕੌਂਸਲਰ ਸਾਹਿਬਾਨ, ਪ੍ਰਧਾਨ ਜੀ, ਸਾਡੇ ਲੁਧਿਆਣੇ ਦੇ ਕੌਂਸਲਰ ਸਾਹਿਬ ਜਸਪਾਲ ਗਰੇਵਾਲ ਜੀ, ਭੋਲਾ ਮੰਗੜ ਜੀ, ਕਾਲਾ ਬਿੰਬਰੋ ਜੀ, ਸਾਰੇ ਹੀ ਮਤਲਬ ਭਰਾ ਆਪਣੇ ਅੱਜ ਜਿਹੜੇ ਬੂਟੇ ਮੰਡੀ ਵਿੱਚ ਲਗਾਏ ਗਏ। ਅਸੀਂ ਨਾਲ ਪ੍ਰਸ਼ਾਸਨ ਹੈ ਸਾਡਾ ਦਾਣਾ ਮੰਡੀ ਸਾਹਨੇਵਾਲ ਦਾ, ਅਸੀਂ ਪੂਰੇ ਸਾਹਨੇਵਾਲ ਦੀਆਂ ਮੰਡੀਆਂ 'ਚ ਘੱਟੋ ਘੱਟ 1500 ਤੋਂ ਪਲੱਸ ਬੂਟੇ ਜਿਹੜੇ ਅਸੀਂ ਲਾਉਣ ਜਾ ਰਹੇ ਹਾਂ। ਸੋ ਅੱਜ ਦਾਣਾ ਮੰਡੀ ਸਾਹਨੇਵਾਲ ਦੇ ਵਿੱਚ ਜਿਹੜਾ 100 ਦੇ ਕਰੀਬ ਬੂਟਾਂ ਦੀ ਸ਼ੁਰੂਆਤ ਕੀਤੀ ਹੈ। ਸੋ ਹੇਮਰਾਜ ਰਾਜੀ ਚੇਅਰਮੈਨ ਸਾਹਿਬ ਨੇ ਜਦੋਂ ਸਲਾਹ ਕੀਤੀ ਤੇ ਬੜੀ ਖੁਸ਼ੀ ਹੋਈ ਕਿ ਆਪਾਂ ਵਾਤਾਵਰਨ ਨੂੰ ਬਚਾਉਂਦੇ ਹੋਏ, ਕਿਉਂਕਿ ਮੰਡੀਆਂ ਦੇ ਵਿੱਚ ਵੀ ਬਹੁਤ ਸਾਰਾ ਸਪੇਸ ਹੁੰਦਾ ਜਿਹੜੀ ਪਲਾਟਾਂ ਦੇ ਕਿਨਾਰਿਆਂ ਤੇ, ਜਿੱਥੇ ਬੂਟੇ ਬਹੁਤ ਸਾਰੇ ਲੱਗ ਸਕਦੇ ਆ। ਸੋ ਇਸ ਸਲਾਹ ਦੇ ਨਾਲ ਹੀ ਸਾਰੇ ਬੂਟੇ ਲੱਗ ਰਹੇ ਆ ਤਾਂ ਜੋ ਵਾਤਾਵਰਨ ਨੂੰ ਬਚਾ ਸਕੀਏ, ਆਉਣ ਵਾਲੀ ਜਿਹੜਾ ਭਵਿੱਖ ਆ, ਬੱਚਿਆਂ ਦਾ ਭਵਿੱਖ ਆ, ਉਹਨੂੰ ਬਚਾ ਸਕੀਏ। ਸੋ ਇਹ ਬੂਟੇ ਇਸ ਤਰ੍ਹਾਂ ਅਸੀਂ ਲਗਾਉਂਦੇ ਰਹਾਂਗੇ, ਹਰ ਸਾਲ ਲਗਾਈਦੇ ਆ। ਸੋ ਇਸ ਵਾਰ ਬੂਟਿਆਂ ਦੇ ਨਾਲ ਨਾਲ ਟਰੀ ਗਾਰਡ ਨਾਲ ਬਣਵਾਏ ਨੇ, ਜਿਹੜੇ ਨਾਲ ਕੋਈ ਕੋਈ ਜਾਨਵਰ ਵੜ ਕੇ, ਕੋਈ ਡੰਗਰ ਵੜ ਕੇ ਬੂਟਾ ਖਰਾਬ ਨਾ ਕਰ ਦੇਵੇ। ਸੋ ਇਹ ਮੁਹਿੰਮ ਜਿਹੜੀ ਹੈ ਬੂਟੇ ਲਾਉਣ ਦੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਹੁਕਮ ਹੈ, ਸੋ ਕੰਟੀਨਿਊ ਚੱਲ ਰਹੀ ਹੈ। ਸੋ ਇਹ ਮੁਹਿੰਮ ਇਸ ਤਰ੍ਹਾਂ ਅਸੀਂ ਵੀ ਚਲਾਉਂਦੇ ਰਵਾਂਗੇ ਤਾਂ ਜੋ ਹਲਕਾ ਸਾਹਨੇਵਾਲ ਵੀ ਜਿਹੜਾ ਹਰਾ ਭਰਿਆ ਰਹੇ।
ਕੋਈ ਨਵਾਂ ਜੰਗਲ ਵੀ ਲਾਇਆ ਜਾਊ, ਜਿਸ ਤਰ੍ਹਾਂ ਮੱਤੇਵਾੜਾ ਜੰਗਲ
ਜਿਵੇਂ ਅਸੀਂ ਪਿਛਲੀ ਵਾਰ ਬਹੁਤ ਸਾਰੇ ਜੰਗਲਾਤ ਪੰਚਾਇਤਾਂ ਦੇ ਵਿੱਚ ਜੰਗਲਾਤ ਲਾਏ ਸੀ ਛੋਟੇ ਛੋਟੇ, ਉਹ ਵਣ ਵਿਭਾਗ ਵੱਲੋਂ ਨਾਲ ਹੋ ਕੇ ਲਗਾਏ, ਹੁਣ ਅਸੀਂ ਫਿਰ ਦੁਬਾਰਾ ਲਗਾਉਂਦੇ ਹਾਂ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਸਾਡੇ ਭਰਾ, ਇਹਨਾਂ ਦਾ ਧੰਨਵਾਦ ਕਰਦਾ। ਕੁਝ ਦਿਨ ਪਹਿਲਾਂ ਇਹਨਾਂ ਦੇ ਨਾਲ ਗੱਲ ਹੋਈ ਵੀ ਅਸੀਂ ਮੰਡੀਆਂ ਦੇ ਵਿੱਚ ਜਾਂ ਕੋਈ ਸਲਾਹ ਕੀਤੀ ਬੂਟੇ ਲਾਉਣ ਬਾਰੇ। ਇਹਨਾਂ ਨੇ ਸਭ ਤੋਂ ਪਹਿਲਾਂ ਕਿਹਾ ਵੀ ਮੈਂ ਸ਼ਨੀਵਾਰ ਦਾ ਟਾਈਮ ਰੱਖ ਲਓ। ਪੰਜਾਬ ਦੇ ਵਿੱਚ ਇਹਨਾਂ ਨੂੰ ਵੱਖ-ਵੱਖ ਪਿੰਡਾਂ ਸ਼ਹਿਰਾਂ 'ਚ ਜਾਣਾ ਪੈਂਦਾ, ਇਹਨਾਂ ਦੀ ਅਗਵਾਈ ਦੇ ਹੇਠ ਬੂਟੇ ਅੱਜ ਲਾਏ ਗਏ। ਸਾਡੇ ਕੌਂਸਲਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਸਰਪੰਚ, ਪੰਚ, ਮੋਹਤਬਾਰ ਜਿੰਨੇ ਵੀ ਪਿੰਡਾਂ ਤੋਂ ਲੰਬੜਦਾਰ ਸਾਹਿਬਾਨ ਆਏ ਵੇ, ਪੱਤਰਕਾਰ ਭਰਾ ਆਏ ਵੇ, ਪੁਲਿਸ ਪ੍ਰਸ਼ਾਸਨ, ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦੇ ਧੰਨਵਾਦ ਕਰਦਾ।
ਕਿਉਂਕਿ ਮੈਂ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ, ਹਰ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਣੇ ਆਪਣੇ ਘਰਾਂ ਅੱਗੇ, ਜਿੱਥੇ ਕੋਈ ਦੁਕਾਨਾਂ ਜਾਂ ਖੇਤਾਂ ਦੇ ਵਿੱਚ ਸਾਨੂੰ ਇੱਕ ਇੱਕ ਬੂਟਾ ਲਾਉਣਾ ਚਾਹੀਦਾ, ਕਿਉਂਕਿ ਵਾਤਾਵਰਨ ਨੂੰ ਬਚਾਉਣ ਲਈ ਸਾਡੇ ਕੋਲ ਇਹੀ ਹੱਲ ਹੈ, ਕੋਈ ਹੋਰ ਹੱਲ ਹੈ ਨਹੀਂ। ਸਾਰੇ ਪੱਤਰਕਾਰ ਭਰਾਵਾਂ ਦਾ ਦੁਬਾਰਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ।
ਬੂਟੇ ਦਿੱਤੇ ਵੀ ਜਾਣਗੇ ਜਿਸ ਤਰ੍ਹਾਂ ਕਿਸੇ ਦੀ ਡਿਮਾਂਡ ਹੋਵੇ?
ਹਾਂਜੀ ਹਾਂਜੀ, ਜਿੰਨੇ ਵੀ ਕਿਸੇ ਡਿਮਾਂਡ ਹੋਵੇ
ਹਾਂਜੀ, ਜੋ ਕਿਸੇ ਦੀ ਡਿਮਾਂਡ ਹੋਵੇ ਜੀ, ਸਾਡੇ ਮੰਤਰੀ ਸਾਹਿਬ ਦੇ ਉੱਥੇ ਦੱਸ ਦੇਣੀ, ਦਫ਼ਤਰ ਚ, ਘੁਆੜੇ ਵਾਲੇ ਦਫ਼ਤਰ ਦੱਸ ਦੇਣੀ, ਜਿੰਨੇ ਕਹਿਣਗੇ ਅਮਨ ਜੀ, ਜਿੰਨੇ ਕਹਿਣਗੇ ਬੂਟੇ ਓਨੇ ਹਰੇਕ ਪਜਾਵਾਂਗੇ ਵੀ ਜੀ।
ਉਹ ਸਾਡੇ ਦਫ਼ਤਰ ਦਾ।
ਰਵਾਇਤੀ ਰੁੱਖ ਲਾਏ ਜਾਣਗੇ?
ਬਿਲਕੁਲ ਜੀ, ਜਿਸ ਤਰ੍ਹਾਂ ਦੀ ਡਿਮਾਂਡ ਹੋਊਗੀ ਜੀ।
ਜਿਵੇਂ ਅੱਜ ਹਲਕਾ ਸਾਹਨੇਵਾਲ ਦੀ ਦਾਣਾ ਮੰਡੀ ਦੇ ਵਿੱਚ ਫਲ ਫਰੂਟ ਵਾਲੇ ਬੂਟੇ, ਜਾਮਣਾ, ਅੰਬ, ਟਾਹਲੀਆਂ, ਜਿਹੜੇ ਪੁਰਾਣੇ ਰਵਾਇਤੀ ਬੂਟੇ ਜਿਵੇਂ ਤੁਸੀਂ ਦੱਸਿਆ, ਉਹ ਲਗਾ ਰਹੇ ਆ। ਉਹ ਤਕਰੀਬਨ ਹਰ ਮੰਡੀ 'ਚ ਅਸੀਂ ਲਗਾਉਣ ਜਾ ਰਹੇ।
ਸਿੰਘ ਧਾਲੀਵਾਲ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਜ਼ਿਲ੍ਹਾ ਲੁਧਿਆਣਾ।
ਸਰ, ਜਿਹੜੇ ਅਨਾਜ ਮੰਡੀ 'ਚ ਅੱਜ ਮੰਤਰੀ ਸਾਹਿਬ ਬੂਟੇ ਲਾਉਣ ਆਏ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਤੁਹਾਡਾ ਜੀ?
ਅੱਜ ਸਾਡੀ ਥੋੜ੍ਹੇ ਦਿਨ ਪਹਿਲਾਂ ਮੀਟਿੰਗ ਹੋਈ ਸੀ ਚੇਅਰਮੈਨ ਸਾਹਿਬ ਨਾਲ। ਅਸੀਂ ਉਸ ਦਿਨ ਇਹ ਮਤਾ ਰੱਖਿਆ ਸੀਗਾ ਵੀ ਮੰਡੀ ਦੇ ਵਿੱਚ ਬੂਟੇ ਲਾਏ ਜਾਣ, ਕਿਉਂਕਿ ਨਵੀਂ ਮੰਡੀ ਆ, ਛਾਂ ਦੀ ਬਹੁਤ ਜ਼ਰੂਰਤ ਆ, ਹੋਰ ਵੀ ਅੱਜ ਕੱਲ੍ਹ ਵਾਤਾਵਰਨ ਜਿਹੜਾ ਹਰਿਆ ਭਰਿਆ ਰਹੇ। ਇਸ ਕਰਕੇ ਅੱਜ ਮੰਡੀ ਦੇ ਵਿੱਚ ਸ਼ੁਰੂਆਤ ਹੋ ਗਈ ਆ। ਮੰਤਰੀ ਸਾਹਿਬ ਸਾਡੇ ਹਰਦੀਪ ਸਿੰਘ ਜੀ ਮੁੰਡੀਆਂ, ਉਹ ਬੂਟੇ ਲਾਉਣ ਦੀ ਸ਼ੁਰੂਆਤ ਕਰ ਰਹੇ ਨੇ। ਹੁਣ ਤਕਰੀਬਨ ਸਾਰੀਆਂ ਮੰਡੀਆਂ ਦੇ ਵਿੱਚ ਬੂਟੇ ਲਾਏ ਜਾਣਗੇ। ਵਾਤਾਵਰਨ ਨੂੰ ਬਹੁਤ ਲੋੜ ਆ, ਸਮੇਂ ਦੀ ਲੋੜ ਆ, ਕਰਕੇ ਸਾਰਿਆਂ ਨੇ ਜੋ ਅਸੀਂ ਮੰਗ ਰੱਖੀ ਸੀ ਉਹ ਅੱਜ ਸਾਡੀ ਪੂਰੀ ਹੋਈ ਹੈ।
ਜੀ।
ਅਸੀਂ ਮੰਤਰੀ ਸਾਹਿਬ ਦੇ, ਚੇਅਰਮੈਨ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਸ
ਜੀ। ਕਿਵੇਂ ਦੇਖਦੇ ਹੋ ਬੂਟਾ ਜਿਹੜਾ ਇਹ ਗੋਦ ਲਿਆ ਜਾਊਗਾ, ਇੱਕ ਇੱਕ ਜਿਹੜਾ ਪਰਸਨ ਆ, ਜਿਸ ਤਰ੍ਹਾਂ ਇਹਨਾਂ ਨੂੰ ਪਾਲਣਾ ਵੀ ਔਖਾ ਤੇ
ਠੀਕ ਹੈ ਜੀ।
ਹੁਣ ਆੜ੍ਹਤੀਆਂ ਨੂੰ ਅੱਜ ਤੋਂ ਮੈਂ ਕਹੂੰਗਾ, ਇੱਕ ਅਸੀਂ ਆੜ੍ਹਤੀ ਐਸੋਸੀਏਸ਼ਨ ਦੀ ਮੀਟਿੰਗ ਕਰਾਂਗੇ, ਸਾਰਿਆਂ ਨੂੰ ਕਹਾਂਗੇ ਪੰਜ ਪੰਜ ਬੂਟੇ ਆਪਣੇ ਦਰਾਂ ਮੂਹਰੇ ਲਾਓ।
ਸੰਭਾਲ ਵੀ ਆ। ਹੂੰ ਹੂੰ
ਪੰਜਾਂ ਦੇ ਵਿੱਚੋਂ ਜੇ ਦੋ ਜਾਂ ਤਿੰਨ ਵੀ ਕਾਮਯਾਬ ਹੋ ਗਏ ਤਾਂ ਬਹੁਤ ਵੱਡੀ ਗੱਲ ਹੈ।
ਹੂੰ।
ਅਸੀਂ ਇਹ ਸਮਝਾਂਗੇ ਵੀ ਇਸ ਗੱਲ ਨੂੰ ਸਾਡੀ ਬੜੀ ਚੰਗੀ ਗੱਲ ਹੋਊਗੀ ਵੀ ਜੇ ਪੰਜ ਪੰਜ ਬੂਟੇ ਸਾਡੇ ਇੱਥੇ 30 35 ਆੜ੍ਹਤੀਏ ਨੇ, 100 125 ਬੂਟਾ ਲਵਾਵਾਂਗੇ, ਉਹਦੇ ਵਿੱਚੋਂ ਜੇ 50 60 70 ਅੱਧੇ ਵੀ ਕਾਮਯਾਬ ਹੋ ਗਏ, ਅਸੀਂ ਉਸ ਨੂੰ ਆਪਣੀ ਕਾਮਯਾਬੀ ਸਮਝਾਂਗੇ।
ਠੀਕ ਹੈ ਜੀ, thank you.
Thank you.
ਮੇਰਾ ਨਾਮ ਹੇਮਰਾਜ ਰਾਜੀ ਸਾਹਨੇਵਾਲ ਜੀ।
ਜੀ ਜੀ ਸਰ, ਜਿਹੜਾ ਅੱਜ ਮੰਤਰੀ ਸਾਹਿਬ ਇੱਥੇ ਅਨਾਜ ਮੰਡੀ 'ਚ ਬੂਟੇ ਲਾਉਣ ਆਏ ਆ, ਉਹਨੂੰ ਲੈ ਕੇ ਕੀ ਕਹਿਣਾ ਤੁਹਾਡਾ ਜੀ?
ਅਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਨਾਲ ਅਸੀਂ 2-3 ਦਿਨ ਤੋਂ ਗੱਲ ਕੀਤੀ ਤੇ ਉਹਨੇ ਦੱਸਿਆ ਵੀ ਤੁਸੀਂ ਅੱਜ ਟਾਈਮ ਦਿੱਤਾ ਸੀਗਾ 11 ਵਜੇ ਦਾ ਵੀ ਇੱਥੇ ਬੂਟੇ ਲਾਓ, ਵੱਖ-ਵੱਖ ਮੰਡੀਆਂ ਦੇ ਵਿੱਚ ਬੂਟੇ ਲਾਉਣ ਨੂੰ ਸਾਨੂੰ ਉਹਨੇ ਕਿਹਾ।
ਜੀ। ਜੀ।
ਤੇ ਜਿੰਨੇ ਵੀ ਸਾਡੇ ਨਗਰ ਕੌਂਸਲ ਸਾਹਨੇਵਾਲ ਤੋਂ ਪ੍ਰਧਾਨ ਸਾਹਿਬਾਨ ਆਏ ਵੇ, ਕੌਂਸਲਰ ਸਾਹਿਬਾਨ, ਸਰਪੰਚ, ਪੰਚ, ਲੰਬੜਦਾਰ ਸਾਹਿਬਾਨ, ਜਿੰਨੇ ਵੀ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜਾਂ ਆੜ੍ਹਤੀਏ ਭਰਾ, ਸਾਡੇ ਜ਼ਿਮੀਂਦਾਰ ਮਜ਼ਦੂਰ ਵੀਰ ਆਏ ਹੋਏ ਹੈ, ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਅਤੇ ਸਾਰੇ ਪੱਤਰਕਾਰ ਭਰਾਵਾਂ ਦਾ, ਪੁਲਿਸ ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਦਾ ਹਾਂ। ਮੈਂ ਮੰਤਰੀ ਸਾਹਿਬ ਦਾ ਤੇ ਜਿੰਨੇ ਵੀ ਸਾਰੇ ਆਏ ਹੋਏ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਕੀਮਤੀ ਸਮਾਂ ਕੱਢ ਕੇ ਆਏ ਹੋਏ। ਮੈਂ ਸਾਰਿਆਂ ਨੂੰ ਅਪੀਲ ਤੇ ਬੇਨਤੀ ਕਰਦਾ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਹਰ ਪਿੰਡ ਵਾਸੀਆਂ ਨੂੰ ਵੀ ਸਾਨੂੰ ਆਪਣੇ ਖੇਤਾਂ ਦੇ, ਆਪਣੇ ਦੁਕਾਨਾਂ ਦੇ, ਆਪਣੇ ਘਰਾਂ ਦੇ ਅੱਗੇ ਇੱਕ ਇੱਕ ਬੂਟਾ ਲਾਉਣਾ ਚਾਹੀਦਾ ਵਾਤਾਵਰਨ ਲਈ। ਜੇ ਸਭ ਤੋਂ ਜੇ ਜ਼ਿਆਦਾ ਬੂਟੇ ਅਸੀਂ ਲਾਉਂਦੇ ਆਕਸੀਜਨ ਵਾਲੇ, ਸਾਨੂੰ ਆਕਸੀਜਨ ਮਿਲਦੀ ਦਰਖਤਾਂ ਤੋਂ। ਜੇ ਅਸੀਂ ਬੂਟੇ ਲਾਈਏ ਤਾਂ ਸਾਡਾ ਬਹੁਤ ਫਾਇਦਾ ਹੋਊਗਾ ਜੀ, ਵਾਤਾਵਰਨ ਸ਼ੁੱਧ ਹੋ ਜਾਊਗਾ ਜੀ।
ਠੀਕ ਹੈ ਸਰ, thank you.
Chairman ਸਾਹਿਬ, ਹਰ ਸਾਲ ਇਸ ਚੀਜ਼ ਨੂੰ ਮੁੱਢ ਬੰਨਿਆ ਜਾਂਦਾ ਵਾ, ਹਰ ਸਾਲ ਉਪਰਾਲੇ ਕੀਤੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਦੇਖਣ ਨੂੰ ਲੱਗਦਾ ਕਿ ਜਿਹੜੇ ਬੂਟੇ ਅੱਗੇ ਵੱਧਦੇ ਨੇ ਜਾਂ ਕੋਈ ਦੇਖਭਾਲ ਨਹੀਂ ਹੁੰਦੀ, ਇਸ ਲਈ ਕੋਈ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਹਾਂ ਭਾਜੀ, ਐਸੀ ਕੋਈ ਗੱਲ ਨਹੀਂ ਹੈਗੀ। ਅਸੀਂ ਸਾਰੇ ਸਾਡੇ ਪ੍ਰਬੰਧ ਕੀਤੇ ਗਏ ਵੇ। ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਤਕਰੀਬਨ 1500 ਬੂਟਾ ਲਾਵਾਂਗੇ। 100 ਬੂਟਾ ਸਾਡਾ ਤਿਆਰ ਪਿਆ। ਅਸੀਂ ਜਿੱਥੇ ਬੂਟਾ ਲਾਵਾਂਗੇ ਨਾਲ ਨਾਲ ਜੰਗਲਾ ਬਣਾ ਲਿਆ ਜੀ ਅਸੀਂ ਉਹਤੇ ਬਕਾਇਦਾ। ਅਸੀਂ ਤੁਸੀਂ ਥੋੜੇ ਦਿਨਾਂ ਤੱਕ ਆ ਕੇ ਦੇਖਿਓ, ਜਿਹਨੇ ਸਾਡੇ ਸਟਾਫ ਦੇ ਇੱਥੇ ਪੂਰਾ ਸਾਡਾ ਸਟਾਫ ਹੈ ਮਾਰਕੀਟ ਕਮੇਟੀ ਸਾਹਨੇਵਾਲ ਦਾ, ਇਕੱਲੇ ਇਕੱਲੇ ਦਾ ਨਾਂ ਲਿਖਿਆ ਹੋਊਗਾ। ਸਭ ਤੋਂ ਪਹਿਲਾਂ ਜਿਹੜਾ ਬੂਟਾ ਲਾਇਆ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਮੇਰਾ ਵੀ ਲਿਖਾਤਾ, ਮੈਂ ਤਾਂ ਮੁੱਕਰਦਾ ਸੀਗਾ, ਮੈਂ ਕਿਹਾ ਮੇਰਾ ਨਾਂ ਲਿਖਿਓ, ਤੇ ਸੈਕਟਰੀ ਸਾਹਿਬ ਦਾ, ਸਾਡੇ ਜਿੰਨੇ ਵੀ ਸਾਡੇ ਸੇਵਾਦਾਰ ਵੀ ਹੈ, ਅਕਾਊਂਟੈਂਟ ਵੀ, ਸਾਰਿਆਂ ਦਾ ਨਾਂ ਲਿਖ ਕੇ ਇਤਿਹਾਸ ਰਚਾਵਾਂਗੇ। ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਅਗਵਾਈ ਦੇ ਵਿੱਚ ਜੋ ਅੱਜ ਸਾਹਨੇਵਾਲ ਦੇ ਵਿੱਚ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਜਿਹੜੇ ਬੂਟੇ ਲਾਉਣ ਦੀ ਮੁਹਿੰਮ ਚਲਾਈ ਹੈ, ਪ੍ਰਮਾਤਮਾ ਅੱਗੇ ਅਰਦਾਸ ਤੇ ਬੇਨਤੀ ਕਰਦਾ, ਸੱਚੇ ਪਾਤਸ਼ਾਹ ਸਾਡੇ ਭਰਾ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ, ਜੋ ਪੰਜਾਬ ਦੇ ਕੈਬਨਿਟ ਮੰਤਰੀ ਹੈ, ਉਹਨਾਂ ਨੂੰ ਤਕੜਾ ਕਰਿਓ। ਉਹ ਇਸੇ ਤਰ੍ਹਾਂ ਜਿੰਨਾ ਚਿਰ ਉਹਨਾਂ ਦੇ ਸਵਾਸਾਂ 'ਚ ਸਵਾਸ ਹੈ, ਉਹ ਹਲਕਾ ਸਾਹਨੇਵਾਲ ਦੀ ਇਸੇ ਤਰ੍ਹਾਂ ਉਹਨਾਂ ਨੂੰ ਜ਼ਿੰਮੇਵਾਰੀ ਮਿਲੇ, ਉਹ ਸੇਵਾ ਕਰਦੇ ਰਹਿਣ। ਸਾਰੇ ਪੱਤਰਕਾਰ ਭਰਾਵਾਂ ਦਾ ਸਾਰਿਆਂ ਦਾ ਧੰਨਵਾਦ ਜੀ।
ਠੀਕ ਹੈ ਸਰ,
ਬਹੁਤ ਬਹੁਤ ਧੰਨਵਾਦ, thank you.